ਜੇ ਤੇਰਾ ਉਹ ਕੁਝ ਨਹੀਂ ਲੱਗਦਾ, ਤੂੰ ਕੀ ਉਹ ਤੋਂ ਲੈਣਾ? ਜੇ ਤੇਰਾ ਉਹ ਕੁਝ ਨਹੀਂ ਲੱਗਦਾ, ਤੂੰ ਕੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖ, ਇੱਧਰ ਦੇਖ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਬਾਬੇ ਮੋਤੀਆਂ ਵਾਲੇ ਦਾ ਮੇਲਾ ਤਕਰੀਬਨ ਪੰਜਾਹ ਸਾਲ ਪਹਿਲਾਂ ਤੋਂ ਚੱਲ ਰਿਹਾ ਹੈ। ਬਹੁਤ ਹੀ ਧੂਮ-ਧਾਮ ਨਾਲ, ਪਿੰਡ ਦੇ ਸਹਿਯੋਗ ਨਾਲ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਚੱਲਦਾ ਹੈ। ਅਸੀਂ ਸਾਰੇ ਹੀ ਰਲ ਮਿਲ ਕੇ ਇਸ ਪਿ- ਪਿੰਡ ਦੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਂਦੇ ਹਾਂ ਅਤੇ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਇਸ ਮੇਲੇ ਨੂੰ ਮਨਾਇਆ ਜਾਂਦਾ ਹੈ।
ਕਿੰਨੇ ਦਿਨ ਤੇ ਮੇਲਾ ਚੱਲਦਾ ਜੀ ਬਾਬਾ ਜੀ ਦੇ ਦਰਬਾਰ ਤੇ ਲਗਭਗ?
ਇੱਥੇ ਤਕਰੀਬਨ ਤਿੰਨ ਦਿਨ ਮੇਲਾ ਚੱਲਦਾ ਹੈ। ਉਸ ਤੋਂ ਪਹਿਲਾਂ ਲੜੀਵਾਰ ਅਖੰਡ ਪਾਠ ਚੱਲਦੇ ਹਨ ਤੇ ਨਾਲ ਹੀ ਉਹ ਇੱਕ ਬਾਬਾ ਜੀ ਦਾ ਮੇਲਾ ਚੱਲਦਾ ਹੈ ਤੇ ਲੋਕੀ ਬਹੁਤ ਹੀ ਖੁਸ਼ੀ-ਖੁਸ਼ੀ ਇਹ ਮੇਲੇ ਨੂੰ ਮਨਾਉਂਦੇ ਹਨ।
ਜੇ ਪਿੰਡ ਵਾਸੀ ਦੇ ਸਹਿਯੋਗ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸਹਿਯੋਗ ਹੈ ਜਿਹੜਾ ਪਿੰਡ ਵਾਸੀ ਨੂੰ ਇਸ ਮੇਲੇ ਦੇ ਥਰੂ ਮਿਲ ਰਿਹਾ ਤੁਹਾਨੂੰ ਕਮੇਟੀ ਮੈਂਬਰ?
ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਹੈ। ਪਿੰਡ ਦੀ ਨਗਰ ਪੰਚਾਇਤ ਅਤੇ ਸਮੂਹ ਸਾਧ ਸੰਗਤ ਰਲ ਕੇ ਪਿੰਡ ਦੀ ਜੋ ਬਾਬੇ ਮੋਤੀਆਂ ਵਾਲੇ ਦੀ ਕਮੇਟੀ ਹੈ, ਉਹ ਬਹੁਤ ਹੀ ਸਤਿਕਾਰ ਨਾਲ ਮੇਲਾ ਮਨਾਉਂਦੀ ਹੈ।
ਕਿਹੜੇ ਕਿਹੜੇ ਕਲਾਕਾਰ ਇੱਥੇ ਆਪਣੀ ਹਾਜ਼ਰੀ ਲਵਾ ਗਏ ਨੇ, ਜਿੱਦਾਂ ਕਿ ਆਪਾਂ ਪਹਿਲੇ ਦਿਨ ਦੀ
ਅੱਜ ਅੱਜ ਅਮਰੀਕ ਸਿੰਘ
ਹਮ।
ਗੱਲ ਕਰੀਏ?
ਜਿਹੜਾ ਅੱਜ ਪ੍ਰੋਗਰਾਮ ਕਰਾ ਰਿਹਾ ਅਮਰੀਕ ਸਿੰਘ ਕਰਾ ਰਿਹਾ।
ਅੱਜ ਦਾ ਜੋ ਪ੍ਰੋਗਰਾਮ ਕਰਵਾ ਰਹੇ ਹਨ ਅ ਸਰਦਾਰ ਅਮਰੀਕ ਸਿੰਘ ਸਾਨੂੰ ਸਰਦਾਰ ਬੰਤਾ ਸਿੰਘ ਲੰਬੜਦਾਰ ਦਾ ਬੇਟਾ ਆਪਣੇ ਬੇਟੇ ਦੀ ਬਾਹਰ ਜਾਣ ਦੀ ਖੁਸ਼ੀ ਦੇ ਵਿੱਚ ਮੇਲਾ ਮਨਾ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਅਮਨ ਰੋਜੀ ਅ- ਆਪਣਾ ਪ੍ਰੋਗਰਾਮ ਕਰਕੇ ਗਈ ਹੈ ਅਤੇ ਨਾਲ ਹੀ ਮੀਤ ਮਾਨ ਰੱਬ ਨੇ ਪ੍ਰੋਗਰਾਮ ਕੀਤਾ ਹੈ। ਬਹੁਤ ਹੀ ਵਧੀਆ ਲੋਕਾਂ ਨੇ ਮੇਲਾ ਦੇਖਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਮੋਤੀਆਂ ਵਾਲੇ ਦਾ ਮੇਲਾ ਜਿਹੜਾ ਹੈ, ਉਹ ਪੰਜਾਹ ਸੱਠ ਸਾਲ ਤੋਂ ਜਿਹੜਾ ਉਹ ਚੱਲ ਰਿਹਾ ਹੈ। ਬਹੁਤ ਹੀ ਧੂਮ ਧਾਮ ਦੇ ਨਾਲ ਦੁਨੀਆ ਜਿਹੜੀ ਹੈ ਬਾਹਰੋਂ ਵੀ ਆਉਂਦੀ ਹੈ। ਐਨ ਆਰ ਆਈ ਵੀਰ ਜਿਹੜੇ ਨੇ, ਉਹ ਵੀ ਬਾਹਰੋਂ ਜਿਹੜਾ ਸਾਨੂੰ ਸਹਿਯੋਗ ਦਿੰਦੇ ਨੇ। ਪਿੰਡ ਦੇ ਨਾਲ ਹੀ ਜਿਹੜਾ ਕੋਈ ਐਨ ਆਰ ਆਈ ਵੀਰ ਹੈ, ਕੋਈ ਬਾਹਰ ਪਹੁੰਚਦਾ ਹੈ, ਉਹ ਬਾਬੇ ਮੋਤੀਆਂ ਵਾਲੇ ਦਾ ਜਿਹੜਾ ਹੈ, ਉਹ ਆਪਣੀਆਂ ਖੁਸ਼ੀਆਂ ਮਾਣਦਾ ਤੇ ਖੁਸ਼ੀਆਂ ਨਾਲ ਹੀ ਜਿਹੜੇ ਉਹ ਕਲਾਕਾਰ ਜਿਹੜੇ ਨੇ ਉਹ ਕਰਦੇ ਨੇ। ਬਾਕੀ ਲੰਗਰ ਜਿਹੜੇ ਨੇ, ਉਹ ਗਿਆਰਾਂ ਤਰੀਕ ਤੋਂ ਅਖੰਡ ਪਾਠ ਸਾਹਿਬ ਸ਼ੁਰੂ ਹੋਏ ਸੀ। ਉਹ ਅਖੰਡ ਪਾਠ ਜਿਹੜੇ ਨੇ, ਉਹ ਪੰਦਰਾਂ ਤਰੀਕ ਨੂੰ ਉਹਨਾਂ ਦੇ ਭੋਗ ਪਾਏ ਗਏ ਨੇ। ਉਸ ਤੋਂ ਬਾਅਦ ਵੀ ਪਿੰਡ ਦੇ ਲੋਕ, ਬਾਹਰੋਂ ਦੇ ਬਾਹਰ ਦੇ ਲੋਕ ਜਿਹੜਾ ਉਹ ਉੱਥੇ ਆਪਣਾ ਲੰਗਰ ਜਿਹੜਾ ਉਹ ਚਲਾ ਰਹੇ ਨੇ। ਅੱਜ ਵੀ ਜਿਹੜਾ ਉੱਥੇ ਫਰੂਟੀਆਂ ਦਾ, ਪੀਜੇ ਦਾ, ਦੂਜਾ ਦਾਲ ਚੌਲ, ਕੜ੍ਹੀ, ਸਭ ਲੰਗਰ ਜਿਹੜੇ ਨੇ ਉੱਥੇ ਚੱਲ ਰਹੇ ਨੇ। ਇੰਨਾ ਹੀ ਕਹਿਣਾ ਮੈਂ ਕਿਵੇਂ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਮਰੀਕ ਸਿੰਘ, ਸਾਨੂੰ ਬੰਤਾ ਸਿੰਘ ਨੰਬਰਦਾਰ ਦਾ ਬੇਟਾ ਅਮਰੀਕ ਸਿੰਘ। ਮੇਰਾ ਬੇਟਾ ਗੁਰਪ੍ਰੀਤ ਸਿੰਘ ਚਾਰ ਸਾਲ ਤੋਂ ਅਮਰੀਕਾ 'ਚ ਗਿਆ, ਉਹ ਪੱਕਾ ਹੋ ਗਿਆ ਤੇ ਪਰਮਾਤਮਾ ਨੂੰ ਗਾਂਹ ਅੱਗੇ ਗ੍ਰੀਨ ਕਾਰਡ ਮਿਲੇ। ਮੈਂ ਇੰਨਾ ਮੈਂ ਉਹਦੀ ਸੁੱਖਣਾ ਪੂਰੀ ਕੀਤੀ ਤੇ ਗਾਂਹ ਨੂੰ ਪਰਮਾਤਮਾ ਨੂੰ ਗ੍ਰੀਨ ਕਾਰਡ ਮਿਲੇ।
ਉਹਦੀ ਸੁਪਨਾ ਪੂਰਾ ਕਰ ਅੱਛਾ, ਤੁਹਾਡੀ ਇੱਥੋਂ ਮਨੋਕਾਮਨਾ ਪੂਰੀ ਹੋਈ ਬਾਬਾ ਜੀ ਦੇ
ਹਾਂਜੀ, ਮੇਰੀ ਬਾਬਾ ਮੋਤੀਆਂ ਵਾਲੇ ਬਹੁਤ ਮਨੋਕਾਮਨਾ ਪੂਰੀ ਹੈ। ਸਭ ਕੁਝ ਪਰਮਾਤਮਾ ਨੇ ਸਾਨੂੰ ਬਾਬਾ ਮੋਤੀਆਂ ਵਾਲੇ ਤੋਂ ਮਿਲਿਆ ਸਾਨੂੰ।
ਆਓ ਨੀ ਸਈਓ ਨਾਲ ਦੇਵੋ ਨੀ ਵਧਾਈ, ਆਓ ਨੀ ਸਈਓ ਨਾਲ ਦੇਵੋ ਨੀ ਵਧਾਈ, ਆਓ ਨੀ ਸਈਓ ਨਾਲ ਦੇਵੋ ਨੀ ਵਧਾਈ। ਆਇਆ ਨੀ, ਆਇਆ ਨੀ, ਆਇਆ ਮੇਰਾ ਮਾਹੀ, ਸਈਓ ਨੀ ਨਾਲ ਦੇਵੋ ਵਧਾਈ, ਸਈਓ ਨੀ ਨਾਲ ਦੇਵੋ ਵਧਾਈ, ਸਈਓ ਨੀ ਨਾਲ ਦੇਵੋ ਵਧਾਈ। ਜੇ ਫਕਰਾਂ ਤੋਂ ਲੈਣਾ, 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 ਫਕਰਾ ਫਕਰ ਬਣ ਕੇ ਰਹੀਏ, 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 ਫਕਰਾ ਫਕਰ ਬਣ ਕੇ ਰਹੀਏ। ਫਕਰ ਬੜੇ ਬੇਅੰਤ ਹੁੰਦੇ ਨੇ, ਫਕਰ ਬੜੇ ਬੇਅੰਤ ਹੁੰਦੇ ਨੇ, ਫਕਰ ਬੜੇ ਬੇਅੰਤ ਹੁੰਦੇ ਨੇ, ਅੰਤ ਕਦੇ ਨਾ ਲਈਏ, ਅੰਤ ਕਦੇ ਨਾ ਲਈਏ, ਅੰਤ ਕਦੇ ਨਾ ਲਈਏ, ਅੰਤ ਕਦੇ ਨਾ ਲਈਏ, ਅੰਤ ਕਦੇ ਨਾ ਲਈਏ। ਫੜ ਗਿਆ ਰਮਜ, ਉਹ ਜਿਹੜਾ ਗਿਆ ਸਮਝ, ਫੜ ਗਿਆ ਰਮਜ, ਉਹ ਜਿਹੜਾ ਗਿਆ ਸਮਝ, ਉਹ ਦਿਲਾਂ ਦੀਆਂ ਜਾਣੇ। ਮੌਜ ਫਕੀਰਾਂ ਦੀ ਕੋਈ ਟਾਵਾਂ ਜਾਣੇ ਮੌਜ ਫਕੀਰਾਂ ਦੀ, ਮੌਜ ਫਕੀਰਾਂ ਦੀ। ਕੋਈ ਟਾਵਾਂ ਟੱਲਾ ਜਾਣੇ ਮੌਜ ਫਕੀਰਾਂ ਦੀ, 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 ਮੌਜ ਫਕੀਰਾਂ ਦੀ।